ਹਾਂਜੀ ਦੋਸਤੋ, ਕਹਿੰਦੇ ਆ ਵੀ ਮੋਰਚਿਆਂ ਦੇ ਵਿੱਚ ਨੌਜਵਾਨ ਘੱਟ ਸ਼ਮੂਲੀਅਤ ਕਰਦੇ ਆ, ਪਰ ਆ ਜਿਹੜਾ ਮੌਜੂਦਾ ਨਜ਼ਾਰਾ ਤੁਹਾਨੂੰ ਦਿਖਾਉਣ ਲੱਗੇ ਆ, ਇੱਕ ਇਹਨਾਂ ਵਿੱਚੋਂ ਆਹ ਅੰਕਲ ਥੋੜਾ ਜਿਹਾ ਨੌਜਵਾਨਾਂ ਤੋਂ ਤਾਂਹ ਵਾਲਾ ਤੇ ਇੱਕ ਉਹ ਬਾਪੂ ਵਿੱਚ ਦੀ, ਤੇ ਬਾਕੀ ਆ ਸਾਰੇ ਆ ਦੇਖ ਲਓ ਜੀ ਨੌਜਵਾਨ, ਪੰਜਾਬ ਦਾ ਜਿਹੜਾ ਭਵਿੱਖ ਆ ਗਾਂਹ, ਜਿਨ੍ਹਾਂ ਨੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਬਾਈ ਅਸੀਂ ਤਾਂ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਵੱਧ ਚੜ੍ਹ ਕੇ ਆਉਣਾ ਚਾਹੀਦਾ ਇਸ ਟਾਈਮ। ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠੇ ਨੇ, ਸਾਰੇ ਨੌਜਵਾਨਾਂ ਨੂੰ ਪਹੁੰਚਣਾ ਚਾਹੀਦਾ ਜ਼ਰੂਰ।
ਭਾਜੀ ਇਦਾਂ ਨੌਜਵਾਨ ਘੱਟ ਸ਼ਮੂਲੀਅਤ ਕਰਦੇ ਆ, ਘਰੇ ਬਹਿ ਕੇ ਫੋਨ ਚਲਾਈ ਜਾਂਦੇ ਆ ਤੇ ਉੱਥੇ ਬਹਿ ਕੇ ਕਮੈਂਟ ਕਰ ਦਿੱਤਾ ਬਸ ਠੀਕ ਹੈ ਜੀ। ਮਤਲਬ ਜੇ ਉਹ ਨਹੀਂ ਆਉਂਦੇ ਤਾਂ ਉਹਨਾਂ ਨੂੰ ਨੁਕਸਾਨ ਕੀ ਹੋਊਗਾ, ਤੁਹਾਨੂੰ ਕੀ ਲੱਗਦਾ?
ਰਹਿਣਾ ਹੀ ਨਹੀਂ ਕੁਛ ਉਹਨਾਂ ਕੋਲ ਵੀਰ, ਜਦੋਂ ਜ਼ਮੀਨ ਨਾ ਰਹੀ, ਦੁਕਾਨਦਾਰੀ ਵੀ ਨਹੀਂ ਰਹਿਣੀ, ਕੁਛ ਵੀ ਨਹੀਂ ਰਹਿਣਾ, ਪਰ ਉਹ ਸਮਝ ਘੱਟ ਰਹੇ ਨੇ ਇਹ ਗੱਲ ਆ ਜੀ।
ਤੇ ਭਾਜੀ ਡੱਲੇਵਾਲ ਸਾਹਿਬ, ਤੁਹਾਨੂੰ ਕੀ ਲੱਗਦਾ ਇਕੱਲੀ ਕਿਸਾਨਾਂ ਦੀ ਲੜਾਈ ਲੜ ਰਹੇ ਆ?
ਨਹੀਂ ਨਹੀਂ, ਇਹ ਤਾਂ ਸਭ ਦੀ ਲੜਾਈ ਹੈ ਜੀ, ਸਭ ਦੀ, ਦੁਕਾਨਦਾਰਾਂ ਤੋਂ ਲੈ ਕੇ ਸਾਰਿਆਂ ਦੀ।
ਹਾਂਜੀ ਭਾਈ।
ਭਾਜੀ ਏਦਾਂ ਹੈ, ਜੇ ਬੰਦਾ ਕਹਿੰਦੇ ਵੀ ਜ਼ਮੀਨ ਨਹੀਂ ਹੈਗੀ, ਜ਼ਮੀਰ ਚਾਹੀਦੀ ਆ। ਮੇਰੇ ਕੋਲ ਜ਼ਮੀਨ ਨਹੀਂ ਹੈਗੀ ਪਰ ਜ਼ਮੀਰ ਹੈਗੀ ਆ। ਮੈਂ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਆਓ। ਆ ਕਮੈਂਟ ਕਰਕੇ ਕੁਝ ਨਹੀਂ ਬਣਨਾ ਹੈਗਾ, ਜੇ ਧਰਨੇ ਜਾਉਂਗੇ ਤਾਂ ਕੁਝ ਬਣੂਗਾ। ਮੈਂ ਹਾਲਾਂਕਿ ਫੇਸਬੁੱਕ ਤੇ, WhatsApp ਤੇ ਜਾਂ ਇੰਸਟਾਗ੍ਰਾਮ ਹੋ ਗਈ, ਜੋ ਵੀ ਹੋ ਗਿਆ, ਮੈਂ ਕਦੇ ਅੱਜ ਤੱਕ ਕਮੈਂਟ ਨਹੀਂ ਕਰਿਆ, ਪਰ ਮੈਂ ਉਰੇ ਆਇਆ, ਮੈਂ ਆਹੀ ਦਿਖਾਉਣਾ ਚਾਹੁੰਦਾ ਕਿਸੇ ਨੂੰ ਵੀ ਜੇ ਤੁਹਾਡੇ ਕੋਲ ਜ਼ਮੀਨ ਨਹੀਂ ਹੈਗੀ, ਜ਼ਮੀਰ ਤਾਂ ਹੈ, ਜ਼ਮੀਰ ਦੇ ਤੌਰ ਤੇ ਹੀ ਆਓ ਤੁਸੀਂ ਯਾਰ।
ਹਾਂਜੀ ਦੋਸਤੋ, ਇਸ ਮੋਰਚੇ ਵਿੱਚ ਇਕੱਲੇ ਜ਼ਮੀਨਾਂ ਵਾਲੇ ਨਹੀਂ ਬੈਠੇ, ਇੱਥੇ ਜ਼ਮੀਰਾਂ ਵਾਲੇ ਵੀ ਬੈਠੇ ਆ। ਸੋ ਆ ਜ਼ਮੀਰਾਂ ਵਾਲਿਆਂ ਦੇ ਵੀ ਦਰਸ਼ਨ ਤੁਹਾਨੂੰ ਨਾਲ ਨਾਲ ਕਰਾ ਦਿੰਨੇ ਆ। ਸਾਡੀਆਂ ਬਜ਼ੁਰਗ ਮਾਵਾਂ ਉਹ ਵੀ ਪਹੁੰਚੀਆਂ, ਉਹ ਦੇਖੋ ਉਹ ਵੀ ਨੌਜਵਾਨ ਆ ਹਨਾ। ਤੇ ਨੌਜਵਾਨਾਂ ਦੀ ਉਹਦਾ ਥੋੜੀ ਘੱਟ ਸ਼ਮੂਲੀਅਤ ਆ। ਜੇ ਨੌਜਵਾਨ ਚਾਹੁੰਦੇ ਆ ਬਈ ਅਸੀਂ ਆਪਣੇ ਪੰਜਾਬ ਨੂੰ ਬਚਾ ਲਈਏ, ਆਪਣੇ ਸਾਰੇ ਵਰਗਾਂ ਨੂੰ ਬਚਾ ਲਈਏ, ਕਿਉਂਕਿ ਇਹ ਲੜਾਈ ਜਿਹੜੀ ਆ ਇਸ ਵੇਲੇ 2% ਅਮੀਰ ਲੋਕਾਂ ਦੀ ਤੇ 98% ਜਿਹੜਾ ਬਾਕੀ ਤਬਕਾ ਉਹਨਾਂ ਦੀ ਲੜਾਈ ਚੱਲਣ ਡਈ ਆ। ਸੋ ਨੌਜਵਾਨਾਂ ਨੂੰ ਇੱਕ ਅਪੀਲ ਕਰਦੇ। ਬਾਪੂ ਕੀ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ?
ਜੀ ਬਈ ਥੋੜੀ ਬੋਲੀ ਦਾ ਜੀ ਮੇਰਾ ਵੀ ਮੂੰਹ ਪੱਕਿਆ ਥੋੜਾ ਜਿਹਾ।
ਮੂੰਹ ਪੱਕਿਆ ਆ। ਆ ਬਾਬਾ ਤੂੰ ਕਹਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦਾ ਬਾਬਾ?
ਮੈਂ ਨਾ ਵੀ ਕੁਰਬਾਨੀਆਂ ਕਰੋ, ਇਹ ਆਪਦੀ ਜ਼ਮੀਨ ਨਾ ਛੱਡੋ।
ਤੇ ਜੇ ਨੌਜਵਾਨ ਨਹੀਂ ਆਉਂਦੇ ਮੋਰਚੇ 'ਚ ਫੇਰ ਕੀ ਹੋਊਗਾ ਬਾਬਾ?
ਫਿਰ ਅਸੀਂ ਤਾਂ ਹੈਗੇ ਹੀ ਆ, ਫਿਰ ਗਾਂਹ ਇਹ ਜਾਣਨ, ਇਹਨਾਂ ਦਾ ਕੰਮ ਜਾਣੇ।
ਮੈਂ ਤੁਸੀਂ ਆਪਣੀ ਨਿਭਾ ਜਾਣੀ ਆ ਤੇ ਮੁੜ ਕੇ ਕਿੱਦਾਂ ਰੋਣਗੇ, ਅੱਖਾਂ 'ਚ ਘਸਾਉਣ ਦੇਗੇ?
ਅਸੀਂ ਤਾਂ ਲਾ ਦਿਆਂਗੇ ਬਾਜੀ। ਉਹ ਤਾਂ ਹੁਣ ਇਹਨਾਂ ਨੂੰ ਪੁੱਛ ਲੋ, ਖੜੀ ਆ।
ਨਹੀਂ ਇਹ ਤਾਂ ਆਏ ਆ, ਇਹ ਤਾਂ ਯਾਰ ਯੋਧੇ ਆ, ਇਹ ਤਾਂ ਆਏ ਆ।
ਇਹ ਜਿਉਂਦੇ ਆ ਤਾਂ ਬਸ ਠੀਕ ਆ।
ਉਹ ਮੈਂ ਉਹਨਾਂ ਨੂੰ ਕਹਿੰਦਾ ਜਿਹੜੇ ਘਰੇ ਹੁਣ ਰਜਾਈ 'ਚ ਬਹਿ ਕੇ ਤੇਰੀ ਵੀਡੀਓ ਦੇਖਦੇ ਆ।
ਅਸੀਂ ਜਿੱਤ ਕੇ ਜਾਵਾਂਗੇ, ਨਾਲ ਹੀ ਤਾਂ ਗੱਲ ਹੀ ਕੋਈ ਨਹੀਂ।
ਉਹ ਨਿਹੰਗ ਫੌਜਾਂ ਵੀ ਮੋਰਚੇ ਦੇ ਵਿੱਚ ਖਨੌਰੀ ਬਾਰਡਰ ਪਹੁੰਚੀਆਂ ਆ ਤੇ ਉਹਨਾਂ ਦਾ ਸੰਦੇਸ਼ ਜਾਣਨਾ ਚਾਹੁੰਦੇ। ਬਾਬਾ ਜੀ ਕੀ ਕਹਿਣਾ ਚਾਹੁੰਦੇ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਲਾਲ ਸਿੰਘ, ਪਿੰਡ ਬੱਲੋ।
ਠੀਕ ਹੈ ਜੀ।
ਹਾਂ, ਸ਼ੁਭਕਰਨ ਸਿੰਘ ਸੀ ਸਾਡੇ ਪਿੰਡੋਂ ਮੁੰਡਾ ਜਿਹੜਾ ਸ਼ਹੀਦ ਹੋਇਆ ਹੈਗਾ।
ਅੱਛਾ ਜੀ।
ਹਾਂ, ਉਹਦੇ ਪਿੰਡੋਂ ਪਹੁੰਚਿਆ ਜੀ ਅਸੀਂ। ਡੱਲੇਵਾਲ ਸਾਹਿਬ ਦੀ ਸਿਹਤ ਦਾ ਹਾਲ ਚਾਲ ਜਾਣਨ ਵਾਸਤੇ ਪਹੁੰਚੇ ਸੀ।
ਬਾਕੀ ਆ ਜਿਹੜੀ ਮੋਦੀ ਸਰਕਾਰ ਹੈ, ਇਹਨੂੰ ਅਸੀਂ ਲਾਹਨਤਾਂ ਪਾਉਂਦੇ ਆ ਵੀ ਇਹਨੇ ਔਰੰਗਜ਼ੇਬ ਵਾਲਾ ਰਵੱਈਆ ਫੜਿਆ ਹੋਇਆ ਹੈ। ਇਹਨੂੰ ਵੀ ਪਤਾ ਹੈਗਾ ਵੀ ਜਿਹੜਾ ਇਹਦਾ ਦਿਮਾਗ ਹੈ ਮਤਲਬ ਖਰਾਬ ਹੋ ਚੁੱਕਿਆ ਹੈਗਾ, ਤੇ ਇਹਨੂੰ ਸੋਚਣਾ ਚਾਹੀਦਾ ਵੀ ਜਦੋਂ ਔਰੰਗਜ਼ੇਬ ਦਾ ਮਤਲਬ ਜਿਹੜਾ ਹਾਲ ਹੈ ਬੁਰਾ ਹੋ ਗਿਆ ਸੀ, ਤੇ ਇਹਦਾ ਵੀ ਉਹੀ ਹੋਣ ਵਾਲਾ ਹੈ। ਜਿਹੜਾ ਮਤਲਬ ਇਹ ਉਹਨੇ ਵੀ ਪਰਜਾ ਨੂੰ ਧੱਕਾ ਕਰਿਆ ਸੀ, ਇਹ ਵੀ ਪਰਜਾ ਨੂੰ ਧੱਕਾ ਕਰ ਰਿਹਾ ਹੈ। ਤੇ ਵਾਹਿਗੁਰੂ ਜੀ।
ਡੱਲੇਵਾਲ ਦੀ ਸਾਹਿਬ ਦੀ ਸਿਹਤ ਕਿੱਦਾਂ ਜੀ ਹੁਣ?
ਸਿਹਤ ਦਾ ਜੀ ਮਤਲਬ ਡਾਕਟਰਾਂ ਦੇ ਹਿਸਾਬ ਨਾਲ ਬਲੱਡ ਹੈ ਜਿਹੜਾ ਵੀ ਵੱਧ ਘਟ ਰਿਹਾ ਹੈਗਾ।
ਤੇ ਨਿਹੰਗ ਫੌਜਾਂ ਵੱਲੋਂ ਕੋਈ ਪੰਜਾਬੀਆਂ ਨੂੰ ਸੁਨੇਹਾ ਹੋਵੇ?
ਪੰਜਾਬੀਆਂ ਨੂੰ ਸੁਨੇਹਾ ਤਾਂ ਇਹੀ ਹੈ ਵੀ ਹੁਣ ਘਰਾਂ 'ਚ ਬੈਠਣ ਦਾ ਟਾਈਮ ਨਹੀਂ ਹੈਗਾ ਜੀ। ਜਿਹੜੇ ਹੁਣ ਬੈਠੇ, ਜੇ ਬੈਠੇ ਸੱਥਾਂ ਦੇ ਵਿੱਚ ਮਤਲਬ ਬੈਠੇ ਤਾਸ਼ ਖੇਡਦੇ ਐ ਜਾਂ ਘਰੇ ਹੁਣ ਖਾ ਕੇ ਸਾਗ ਨਾਲ ਸੌ ਜਾਂਦੇ ਐ, ਜਿਹੜੇ ਆਉਣ ਵਾਲੀ ਪੀੜ੍ਹੀ ਹੈ ਮਤਲਬ ਉਹਦੇ ਵਾਸਤੇ ਸੋਚਣਾ ਚਾਹੀਦਾ ਜੀ।
ਜੇ ਘਰਾਂ 'ਚ ਬੈਠੇ ਰਹਿ ਗਏ ਫਿਰ ਕੀ ਹੋਊਗਾ ਜੀ? ਹਾਂਜੀ,
ਜਿਹੜਾ ਮਤਲਬ ਜਿਹੜੀ ਹਾਂ ਆਉਣ ਵਾਲੀ ਜਿਹੜੀ ਆਪਣੇ ਕਿਸਮ ਜਿਨਸਾਂ ਨੇ ਮਤਲਬ ਵੀ ਉਹ ਬਰਬਾਦ ਹੋ ਜਾਣਗੀਆਂ ਜੇ ਨਾ ਬਚਾਈਏ ਜੱਗ।
ਠੀਕ ਹੈ ਜੀ। ਜੇ ਅੱਜ ਨਾ ਪੰਜਾਬੀ ਜਾਗੇ ਨਾ। ਦੋਸਤੋ, ਅਸੀਂ ਇੱਕ ਲੰਗਰ ਦੇ ਵਿੱਚ ਪਹੁੰਚੇ ਆ ਤੇ ਉੱਥੇ ਆਪਣੇ ਬਜ਼ੁਰਗ ਜਿਹੜੇ ਆ, ਆਹ ਦੇਖ ਲਓ ਜੀ, ਹੱਥੀਂ ਸੇਵਾ ਕਰ ਰਹੇ ਆ। ਮੈਨੂੰ ਨਹੀਂ ਲੱਗਦਾ ਵੀ ਘਰੇ ਇਹਨਾਂ ਨੇ ਕਦੇ ਚਾਹ ਦਾ ਗਲਾਸ ਵੀ ਚੱਕ ਕੇ ਰੱਖਿਆ ਹੋਵੇ। ਖੇਤਾਂ ਵਿੱਚ ਤਾਂ ਜ਼ਰੂਰ ਕੰਮ ਕਰਦੇ ਹੋਣਗੇ, ਪਰ ਉੱਥੇ ਜਿੱਦਾਂ ਬੀਬੀਆਂ ਹੁੰਦੀਆਂ ਕਰਦੇ, ਪਰ ਆਹ ਦੇਖੋ ਹੱਥੀਂ ਕਾਰਜ ਕਰਨ ਲੱਗੇ ਆ। ਇਹ ਇਸ ਵੇਲੇ ਮੋਰਚੇ ਦੇ ਖਨੌਰੀ ਬਾਰਡਰ ਦੇ ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾਲਦੇ ਆ। ਆਹ ਦੇਖ ਲਓ ਵੀਰ ਜੀ ਸਬਜ਼ੀ ਕੱਟਦੇ ਪਏ। ਬਾਬਾ ਜੀ ਕਿਹੜੀ ਜਗ੍ਹਾ ਤੋਂ ਆ? ਹਾਂਜੀ, ਕੁੱਬੇ ਕਿੱਥੇ ਪੈਂਦੇ ਜੀ? ਹਾਂਜੀ, ਕਿੰਨੇ ਦਿਨ ਹੋ ਗਏ ਜੀ ਤੁਹਾਨੂੰ ਆਇਆਂ ਨੂੰ? ਕਿੰਨੇ ਦਿਨ ਹੋ ਗਏ ਆਇਆਂ ਨੂੰ
ਆਏ ਤਾਂ ਜੀ ਅਸੀਂ, ਸਾਨੂੰ 10 ਮਹੀਨੇ ਹੋ ਗਏ ਜੀ ਬੈਠਿਆਂ ਨੂੰ ਤਾਂ।
ਬੈਠਿਆਂ ਨੂੰ?
ਬੈਠਿਆਂ ਨੂੰ, ਹਾਂ, ਵਿੱਚ ਦੀ ਬਦਲ ਜਾਂਦੇ ਆ ਜੀ ਅਸੀਂ।
ਠੀਕ ਹੈ, ਤੇ ਮਗਰ ਫਿਰ ਕੰਮਕਾਰ ਕੌਣ ਦੇਖਦਾ ਜੀ?
ਕੰਮਕਾਰ ਜੀ ਬਸ ਆਪੀ ਕੰਮ ਕਰਦਾ ਜੋ ਪ੍ਰਧਾਨ ਜੀ ਦੇਖੋ ਛੱਡੀ ਖੜੇ ਨੇ, ਸਾਡਾ ਵੀ ਕੰਮ ਛੱਡੇ ਹੀ ਹੋਇਆ। ਜਦੋਂ ਗਵਰਨਮੈਂਟ ਨੇ ਜ਼ਮੀਨ ਨਹੀਂ ਉਹ ਸਾਡੀਆਂ ਖੋਹ ਲਈਆਂ, ਮਗਰ ਅਸੀਂ ਕਰਾਂਗੇ ਕੰਮ ਤਾਂ। ਇਹੀ ਕੰਮ ਆ ਸਾਡਾ ਤਾਂ, ਜਿਹੜੀ ਰੋਜੀ ਰੋਟੀ ਆ ਸਾਡੀ ਇਹ ਬਚ ਗਈ, ਸਾਡਾ ਕੰਮ ਸਾਰਾ ਵਿੱਚ ਹੀ ਆ ਜੀ।
ਦੋਸਤੋ, ਇਹ ਜਿਹੜੇ ਜੁਝਾਰੂ ਯੋਧੇ ਆ, ਇਹ ਆਪਣੀਆਂ ਜ਼ਮੀਨਾਂ ਬਚਾਉਣ ਲਈ, ਸਾਰੇ ਹਿੰਦੁਸਤਾਨ ਨੂੰ ਬਚਾਉਣ ਲਈ ਇਸ ਵੇਲੇ ਇੱਥੇ ਖੜੇ ਆ, ਕਿਉਂਕਿ ਇਹ ਜਿਹੜੀ ਲੜਾਈ ਆ ਇਹ ਅਮੀਰਾਂ ਤੇ ਗਰੀਬਾਂ ਤੇ ਮਿਡਲ ਕਲਾਸ ਦੀ ਲੜਾਈ ਆ ਆਪਸ ਵਿੱਚ, ਕਿਉਂਕਿ ਉਹ ਸਾਰਾ ਕੁਝ ਆਪਣੇ ਅੰਡਰ ਕਰਨਾ ਚਾਹੁੰਦੇ ਆ ਤੇ ਇਹ ਜਿਹੜੇ ਆ ਆਪਣੇ ਹੱਕਾਂ ਦੀ ਖਾਤਰ, ਆਪਣੀਆਂ ਹੱਕੀ ਮੰਗਾਂ ਦੀ ਖਾਤਰ ਅੱਜ ਬਾਰਡਰਾਂ ਦੇ ਉੱਤੇ ਆ ਦੇਖ ਲਓ ਜੀ ਆ ਬੈਠੇ ਆ ਜੀ। ਭਾਈ ਤੁਸੀਂ ਕਿਹੜੇ ਪਿੰਡ ਚੋਂ ਜੀ?
ਕੁੱਬੇ ਤੋਂ, ਧੌਲਾ ਮੰਡੀ।
ਧਨੌਲੇ ਮੰਡੀ ਤੋਂ।
ਹਾਂਜੀ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ?
ਸਾਨੂੰ 3-4 ਦਿਨ, 2 ਦਿਨ ਹੋ ਗਏ ਜੀ।
2 ਦਿਨ। ਤੇ ਇਦਾਂ ਬਦਲਦੇ ਰਹਿੰਦੇ ਜੀ ਵਾਰੀ ਵਾਰੀ?
ਹਾਂਜੀ ਹਾਂਜੀ, ਉਹ 4-5 ਜਣੇ ਕੱਲ੍ਹ ਨੂੰ ਜਾਂ ਪਰਸੋਂ ਨੂੰ ਆ ਜਾਣਗੇ। ਅਸੀਂ 2 ਦਿਨ ਅਜੇ ਹਜੇ ਹੋਰ ਰਹਾਂਗੇ, ਕੋਈ ਗੱਲ ਨਹੀਂ। ਜੇ 5 ਦਿਨ ਰਹਿਣਾ ਤਾਂ ਫਿਰ।
ਬਾਹਲੇ ਔਖੇ ਆਂਗੇ ਤਾਂ ਇੱਥੇ ਆਏ ਐ। ਅਸੀਂ ਖੋਖਰ ਤੋਂ ਆਏ ਆ ਪੁੱਤ, ਖੋਖਰ ਤੋਂ। ਬੰਦੇ ਵੀ ਆਏ ਐ।
ਪੰਜਾਬ ਚੋਂ ਖੋਖਰ ਤੋਂ ਆਏ ਆ।
ਅਸੀਂ ਆਹ ਵੀ ਸਾਡੇ ਜਿਹੜੇ ਸਾਰੇ ਕੰਮ ਐ ਉਹ ਸਾਫ਼ ਹੋਣੇ ਚਾਹੀਦੇ।
ਕਿੰਨੇ ਦਿਨ ਹੋ ਗਏ ਆਇਆਂ ਨੂੰ ਜੀ?
ਸਾਡੇ ਆਏ ਨੂੰ ਬਥੇਰੇ ਦਿਨ ਹੋ ਗਏ, ਸਾਨੂੰ ਤਾਂ ਇੱਥੇ ਮਹੀਨਾ ਹੋ ਗਿਆ ਬੈਠਿਆਂ ਨੂੰ।
13 ਫਰਵਰੀ ਦਾ।
ਅੱਛਾ, 13 ਫਰਵਰੀ ਦੇ ਆਏ ਜੀ।
ਅਸੀਂ ਬੁੜੀਆਂ ਵੀ ਆਉਣੀਆਂ, ਹੁਣ ਵੀ ਆਈਆਂ।
ਤੇ ਬਾਰੀਆਂ ਪਾਈਆਂ, ਬਾਰੀ ਸਰ ਆਉਂਦੇ ਆ ਜੀ?
ਉਹੀ ਆ ਜਾਂਦੀਆਂ ਵਿਚਾਰੀਆਂ, ਜੋ ਕਹਿ ਦਿੰਦੇ ਬਾਰੀ ਕਾਹਦੀ ਹੈਗੀ, ਸਾਰਿਆਂ ਨੂੰ ਇੱਕੋ ਜਿਹਾ।
ਜਦੋਂ ਕਹਿ ਦਿੰਦੇ ਉਦੋਂ ਤੁਰ ਪੈਂਦੇ। ਅੱਛਾ ਜੀ, ਇਹ ਮਾਲਵੇ ਦੇ ਵਿੱਚੋਂ ਆ ਨਾ ਤੁਸੀਂ? ਮੈਂ ਜਲੰਧਰ ਤੋਂ ਆ ਜੀ, ਦੁਆਬੇ ਤੋਂ। ਹਾਂਜੀ।
ਆਪਦੇ ਉਹਦੇ ਮਾਰੇ ਆਉਂਦੇ ਆ ਪੱਕੇ ਹੋਏ ਨੇ।
ਤੇ ਆ ਨਵੇਂ ਨਿਆਣਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਘਰਾਂ 'ਚ ਬੈਠੇ ਆ ਹਜੇ?
ਵੀ ਇੱਥੇ ਆਉਣ, ਬੁੜੇ ਵੀ ਆਉਣ, ਜਿਹੜੇ ਤਾਸਾਂ ਖੇਡੀ ਜਾਂਦੇ ਆ, ਨਿਆਣੇ ਵੀ ਆਉਣ ਵਿੱਚ, ਸਿਆਣੇ ਵੀ ਆਉਣ ਤੇ ਭਾਈ ਬੁੜੀਆਂ ਵੀ ਆਉਣ।
ਮਤਲਬ ਇਹ ਬਜ਼ੁਰਗਾਂ ਦੀਆਂ ਜ਼ਮੀਨਾਂ ਕੱਲੀਆਂ ਮੁੜ ਕੇ ਉਹਨਾਂ ਨਿਆਣਿਆਂ ਨੇ ਸਾਂਭਣੀਆਂ ਜਿਹੜੇ ਘਰਾਂ 'ਚ ਬੈਠੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਬਜ਼ੁਰਗਾਂ ਦੀਆਂ, ਫਿਰ ਬੱਚਿਆਂ ਦੇ ਨਾਂ ਹੋ ਗਈਆਂ, ਪੁੱਤਾਂ ਦੇ, ਫਿਰ ਗਾਂਹ ਨਿਆਣਿਆਂ ਦੇ ਨਾਂ ਹੋ ਗਈਆਂ।
ਇੱਥੇ ਆਉਣਗੇ, ਕੋਈ ਨਾ ਕੋਈ ਸਿੱਖਣਗੇ ਹੀ।
ਆਉਣਗੇ ਬਾਈ, ਨਿੱਕੇ ਨਿਆਣੇ ਬਾਲੇ ਛੋਟੇ ਆ ਬਾਈ।
ਹਾਂਜੀ,
ਵੱਡੇ ਆ ਜਾਣਗੇ।
ਵੱਡੇ ਆਉਣ ਜੀ।
ਵੱਡੇ ਜਿਹੜੇ ਵੱਡੇ ਤਾਂ ਆਉਂਦੇ ਨੇ।
ਅਸੀਂ ਮਾਫੀ ਸਹਿਤ ਸਾਡੇ ਤੋਂ ਜਿਹੜੀ ਘਾਟ ਰਹਿ ਰਹੀ ਹੈ ਤੋਂ ਮਾਫੀ ਮੰਗਦੇ ਤੇ ਆਉਣ ਵਾਲੇ ਸਮੇਂ 'ਚ ਉਮੀਦ ਕਰਦੇ ਹਾਂ ਕਿ ਅਸੀਂ ਹੋਰ ਪ੍ਰਬੰਧ ਨੂੰ ਵਧਾਵਾਂਗੇ, ਇਸ ਪੰਡਾਲ ਨੂੰ ਖੁੱਲ੍ਹਾ ਕਰਾਂਗੇ, ਲੰਬਾ ਕਰਾਂਗੇ।
ਵਾਹਿਗੁਰੂ ਸਤਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ
ਸਤਨਾਮ ਵਾਹਿਗੁਰੂ ਸਤਨਾਮ।
ਖਨੌਰੀ ਬਾਰਡਰ ਦੇ ਉੱਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੀ ਦੀ ਸਪੋਰਟ ਦੇ ਵਿੱਚ ਜਿਹੜੀ ਉਹਨਾਂ ਦੀ ਜਥੇਬੰਦੀ ਆ ਜਾਂ ਉੱਦਾਂ ਵੀ ਜਿੰਨੇ ਵੀ ਪੰਜਾਬ ਦੇ ਸੁਹਿਰਦ ਲੋਕ ਜਿਹੜੇ ਚਾਹੁੰਦੇ ਆ ਸਾਡਾ ਪੰਜਾਬ ਜਿਹੜਾ ਖੁਸ਼ਹਾਲ ਰਵੇ, ਸੋ ਇੱਥੇ ਟੱਕਰੇ ਆ ਸਾਨੂੰ। ਕਿਹੜੀ ਜਗ੍ਹਾ ਤੋਂ ਆਏ ਜੀ ਤੁਸੀਂ?
ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਆਏ ਜੀ। ਪਿੰਡ ਹੈਗਾ ਸਾਡਾ ਉੱਚੀ ਰੁੜਕੀ, ਮਲੋਹ ਬਲਾਕ ਦੇ ਵਿੱਚ ਪੈਂਦਾ।
ਤੇ ਕਿੰਨਾ ਕੁ ਚਿਰ ਹੋ ਗਿਆ ਇੱਥੇ ਆਇਆਂ ਨੂੰ?
ਅਸੀਂ 13 ਫਰਵਰੀ ਦੇ ਇੱਥੇ ਹੀ ਆ।
ਤੇ ਮਗਰ ਕੰਮਕਾਰ ਕੌਣ ਦੇਖਦਾ ਜੀ?
ਉਹ ਪ੍ਰਮਾਤਮਾ ਕਰਦਾ, ਬੱਚੇ ਹੈਗੇ ਨੇ ਉਹ ਕਰਦੇ ਨੇ।
ਮਤਲਬ ਅੰਨਦਾਤੇ ਦੇ ਕੰਮ ਜਿਹੜੇ ਧੰਨੇ ਭਗਤ ਵਾਂਗੂ ਇਸ ਵੇਲੇ ਪ੍ਰਮਾਤਮਾ ਮਗਰ ਆਪ ਦੇਖਣ ਡਿਆ ਹੈ।
ਆਪ ਦੇਖ ਰਿਹਾ ਜੀ, ਆਪ ਦੇਖ ਰਿਹਾ।
ਤੇ ਤੁਹਾਨੂੰ ਕੀ ਉਮੀਦ ਹੈ ਜੀ ਡੱਲੇਵਾਲ ਸਾਹਿਬ ਜੀ ਦੀ ਸਿਹਤ ਹੁਣ ਕਿੱਦਾਂ ਹੈ ਜੀ?
ਉਹ ਚੜ੍ਹਦੀ ਕਲਾ ਦੇ ਵਿੱਚ ਨੇ ਜੀ, ਚੜ੍ਹਦੀ ਕਲਾ 'ਚ ਰਹਿਣਗੇ। ਇਹ ਤਾਂ ਜਿੰਨਾ ਚਿਰ ਸਰਕਾਰ ਨੇ ਸਾਡੇ ਤੇ ਇਹ ਮਤਲਬ ਦੋਸ਼ ਲਾਉਣਾ ਹੈ ਜਾਂ ਉਹਨਾਂ ਨੂੰ ਤਕਲੀਫ ਦੇਣੀ ਹੈ, ਦੇ ਲੈਣ ਦੇ, ਪਰ ਉਹ ਸਰਕਾਰ ਨੂੰ ਇੱਕ ਨਾ ਇੱਕ ਦਿਨ ਉਹਨੂੰ ਮੁੱਚਣਾ ਪੈਣਾ। ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰਨਾ ਪੈਣਾ।
ਤੇ ਤੁਹਾਨੂੰ ਕੀ ਲੱਗਦਾ ਆ ਵੀ ਸਰਕਾਰ ਡੱਲੇਵਾਲ ਸਾਹਿਬ ਤੇ ਪ੍ਰੈਸ਼ਰ ਪਾ ਕੇ ਇੱਥੋਂ ਚੱਕਣ ਦੀ ਵੀ ਕੋਸ਼ਿਸ਼ ਕਰ ਸਕਦੀ ਹੈ?
ਇਹ ਤਾਂ ਭੁੱਲ ਜਾਵੇ ਸਰਕਾਰ ਵੀ ਅਸੀਂ ਪ੍ਰੈਸ ਨਾਲ ਚੱਕ ਲਾਂਗੇ। ਅਸੀਂ ਦਿਨ ਰਾਤ ਦਾ ਪਹਿਰਾ ਦੇ ਰਹੇ ਹਾਂ।
ਤੇ ਇੱਥੇ ਕਿੰਨੀ ਕੁ ਸੰਖਿਆ ਵਿੱਚ ਆਪਣੇ ਲੋਕ ਹੈਗੇ? 50 60,000 ਲੱਖ, ਕਿੰਨਾ ਕਿੰਨਾ ਕੁ ਤੁਹਾਨੂੰ ਅੰਦਾਜ਼ਾ ਕਿੰਨਾ ਕੁ ਆ?
ਦੇਖੋ, ਇੱਥੇ ਅਸੀਂ ਗਿਣਤੀ ਕੋਈ ਨਹੀਂ ਕਰ ਸਕਦੇ, ਇੱਥੇ ਕੋਈ ਨਹੀਂ ਪਤਾ ਵੀ ਕਿੰਨੇ ਕੁ ਲੋਕ ਮਤਲਬ ਸਾਡੀ ਸੰਗਤ ਪਿੱਛੋਂ ਆ ਰਹੀ ਹੈ। ਅੱਜ ਦਾ
ਮਤਲਬ 4 ਕਿਲੋਮੀਟਰ ਵਿੱਚ ਹੈਗੇ ਆ, 3-4 ਕਿਲੋਮੀਟਰ ਤੰਬੂ ਲੱਗੇ ਆ।
6-7 ਕਿਲੋਮੀਟਰ ਚ ਤੰਬੂ ਲੱਗੇ ਹੋਏ ਨੇ ਜੀ,
ਮਤਲਬ ਦਿੱਲੀ ਵਾਂਗ ਤੰਬੂ ਲੱਗ ਚੁੱਕੇ ਆ ਖਨੌਰੀ ਬਾਰਡਰ ਤੇ।
ਲੱਗ ਚੁੱਕੇ ਜੀ, ਲੱਗ ਚੁੱਕੇ।
ਤੇ ਇੱਕ ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਪੰਜਾਬ ਦੇ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ ਵੀ ਅੱਜ ਕੋਈ ਇਹ ਗੱਲ ਨਾ ਕਹੇ ਵੀ ਮੈਂ ਸਿਆਸੀ ਆ, ਕੋਈ ਦੂਆ ਮਤਲਬ ਪਾਰਟੀ ਆ, ਉਹ ਪਾਰਟੀ ਹੈ। ਅੱਜ ਸਾਰਿਆਂ ਨੂੰ ਆਪਣੀ ਜ਼ਮੀਨ ਬਚਾਉਣ ਵਾਸਤੇ, ਆਪਣੇ ਬੱਚੇ ਬਚਾਉਣ ਵਾਸਤੇ ਹਰ ਇੱਕ ਬੰਦੇ ਨੂੰ ਇੱਥੇ ਆਉਣਾ ਚਾਹੀਦਾ।
ਤੇ ਪੰਜਾਬ ਦੇ 117 ਐਮਐਲਏਆਂ ਵਿੱਚੋਂ ਜਾਂ ਐਮਪੀਆਂ ਵਿੱਚੋਂ ਕਿਸੇ ਵੀ ਪਾਰਟੀ ਦੇ ਹੋਣ ਤੇ ਜਿੰਨੇ ਰਾਜ ਸਭਾ ਮੈਂਬਰ ਆ, ਕੋਈ ਇੱਥੇ ਬੌੜਿਆ ਜੀ?
ਹਲੇ ਤੱਕ ਇੱਥੇ ਕੋਈ ਨਹੀਂ ਆਇਆ, ਕਿਸੇ ਨੇ ਬਿਆਨ ਵੀ ਨਹੀਂ ਦਿੱਤਾ। ਉਹ ਤਾਂ ਐਂ ਲੱਗਦੇ ਨੇ ਜਿਵੇਂ ਮਰ ਗਏ ਹੁੰਦੇ ਨੇ,
ਅੱਛਾ ਜੀ, ਉਹ ਮਰ ਗਏ ਆ ਮਤਲਬ ਜਦ ਹਾਂਜੀ,
ਮਰ ਗਏ।
ਜ਼ਮੀਰ ਦੀ ਆਵਾਜ਼ ਤੋਂ ਮਰੇ ਨੇ, ਜ਼ਮੀਰ ਦੀ ਆਵਾਜ਼ ਤੋਂ ਮਰੇ ਨੇ, ਜ਼ਮੀਰ ਦੀ ਆਵਾਜ਼।
ਜ਼ਮੀਰ ਤੋਂ ਮਤਲਬ ਮਰ ਚੁੱਕੇ ਨੇ, ਹਨਾ? ਠੀਕ ਹੈ ਜੀ। ਤੇ ਆ ਹਾਂਜੀ ਹਾਂਜੀ ਅੰਕਲ ਜੀ।
ਹਾਂਜੀ, ਮੈਂ ਉੱਤਮ ਸਿੰਘ, ਪਿੰਡ ਬਰਵਾਲੀ ਕਲਾਂ, ਬਲਾਕ ਖਮਾਣੋ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜ਼ਿਲ੍ਹਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਏਕਤਾ।
ਤੁਹਾਨੂੰ ਡੱਲੇਵਾਲ ਸਾਹਿਬ ਨਾਲ ਜੁੜਿਆਂ ਨੂੰ ਕਿੰਨਾ ਚਿਰ ਹੋ ਗਿਆ ਜੀ?
ਤੇ ਸਾਨੂੰ ਹੋ ਗਏ ਕੋਈ 20 ਸਾਲ ਹੋ ਗਏ ਹੋਣਗੇ।
ਵਾਹਿਗੁਰੂ, ਇਹ ਆ ਜੀ ਯੋਧੇ ਉਹ ਜਿਨ੍ਹਾਂ ਦੇ ਕਰਕੇ ਡੱਲੇਵਾਲ ਸਾਹਿਬ ਅੱਜ ਆਪਣੀ ਜਾਨ ਦੀ ਬਾਜੀ ਲਾ ਕੇ ਬੈਠੇ ਆ ਜੀ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ। ਡੱਲੇਵਾਲ, ਇਹ ਸਰਕਾਰ ਨੇ ਜੋ ਵੀ ਉਹਨਾਂ ਨੂੰ ਮਜਬੂਰ ਕੀਤਾ ਹੈ, ਇਹ ਕੋਈ ਮੈਂ ਇਹ ਨਹੀਂ ਕਹਿ ਸਕਦਾ ਵੀ ਇਹ ਮਜਬੂਰੀ ਨਹੀਂ ਕੀਤਾ, ਸਗੋਂ ਉਹਨਾਂ ਨੂੰ ਇੱਕ ਕੋਝੀ ਸਾਜ਼ਿਸ਼ ਦੇ ਤਹਿਤ ਜਲੀਲ ਕਰ ਕਰਕੇ, ਭੁੱਖੇ ਰੱਖ ਕੇ ਮਾਰਨ ਦੀ ਕੋਸ਼ਿਸ਼ ਜਿਹੜੀ ਉਲੀਕੀ ਹੋਈ ਹੈ, ਇਹ ਸਰਕਾਰ ਦੀ ਇੱਕ ਗਿਣੀ ਮਿੱਥੀ ਸਾਜ਼ਿਸ਼ ਅਸੀਂ ਕਹਿ ਸਕਦੇ ਹਾਂ ਇਹਨੂੰ
ਤੇ ਜਿਹੜੀਆਂ ਜਥੇਬੰਦੀਆਂ ਅਜੇ ਤਾਈਂ ਅੰਦੋਲਨ ਵਿੱਚ ਨਹੀਂ ਸਾਥ ਦੇਣ ਆਈਆਂ, ਕਿਉਂਕਿ ਮਸਲਾ ਸਾਰਾ ਕਿਸਾਨਾਂ ਦਾ ਆ ਤੇ ਜਥੇਬੰਦੀਆਂ ਵੀ ਕਿਸਾਨਾਂ ਦੀਆਂ, ਉਹਨਾਂ ਨੂੰ ਇੱਕ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਜੀ। ਦੇਖੋ ਜੀ, ਮੈਂ ਸੁਨੇਹਾ ਇਹੋ ਦੇਣਾ ਚਾਹੁੰਦਾ ਵੀ ਵੀਰੋ ਦੇਖੋ, ਇਹ ਗਿਲੇ ਸ਼ਿਕਵੇ ਜਿਹੜੇ ਤੁਸੀਂ ਲੀਡਰ ਕਰ ਰਹੇ ਹੋ ਨਾ, ਵੀ ਇਹ ਉਹ ਸਮਾਂ ਨਹੀਂ ਹੈਗਾ ਜਿਹੜਾ ਪਹਿਲਾਂ ਦੀ ਤਰ੍ਹਾਂ ਮਤਲਬ ਆਪਾਂ ਗਿਲੇ ਸ਼ਿਕਵੇ ਕਰ ਲਏ, ਮੈਂ 10 ਬੰਦਿਆਂ ਦਾ ਟੋਲਾ ਬਣਾਇਆ ਇੱਧਰ ਨੂੰ ਤੁਰ ਗਏ ਤੇ 10 ਬੰਦਿਆਂ ਦਾ ਟੋਲਾ ਬਣਾਇਆ ਇੱਧਰ ਨੂੰ ਤੁਰ ਗਏ। ਇਹ ਉਹ ਸਮਾਂ ਢੁਕਵਾਂ ਹੈ। ਔਰ ਇਹ ਸਮਾਂ ਮੈਂ ਇਹ ਵੀ ਕਹਿ ਸਕਦਾ ਵੀ ਇੰਨਾ ਅਹਿਮੀਅਤ ਭਰਿਆ ਸਮਾਂ, ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਦੀ ਬਾਜੀ ਲਾ ਕੇ ਆਪਣੀ ਜਾਨ ਨੂੰ ਵਾਰਨ ਦੇ ਲਈ ਤਿਆਰ ਨੇ। ਸਿਰਫ ਕਿਹਦੇ ਖਾਤਰ? ਕਿਸਾਨੀ ਕਿੱਤੇ ਦੀ ਖਾਤਰ, ਕਿੱਤੇ ਨੂੰ ਬਚਾਉਣ ਦੀ ਖਾਤਰ, ਸਾਡੀਆਂ ਫਸਲਾਂ ਨੂੰ ਬਚਾਉਣ ਦੀ ਖਾਤਰ, ਸਾਡੇ ਖੇਤਾਂ ਨੂੰ ਬਚਾਉਣ ਦੀ ਖਾਤਰ ਤੇ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ। ਇਸ ਤੋਂ ਵੱਧ ਕੋਈ ਲੀਡਰ ਮੈਂ ਨਹੀਂ ਕਹਿੰਦਾ ਵੀ ਜੇ ਕੋਈ ਹੋਰ ਲੀਡਰਾਂ ਦੇ ਵਿੱਚ ਜਿਹੜੇ ਲੀਡਰ ਅੱਜ ਚੁੱਪ ਕਰੇ ਬੈਠੇ ਨੇ, ਮੈਂ ਇੱਕ ਗੱਲ ਕਹਿਣਾ ਵੀ ਤੁਹਾਡੀ ਵੀ ਜ਼ਮੀਰ ਕਿਆ ਮਰ ਗਈ? ਤੁਸੀਂ ਕਿਸਾਨੀ ਨੇਤਾ ਹੋਣ ਦੇ ਨਾਤੇ ਮਜ਼ਦੂਰ ਕਿਸਾਨ ਦੇ ਤੁਸੀਂ ਮਸੀਹਾ ਕਹਾਉਣ ਵਾਲੇ ਹੋ, ਅੱਜ ਤੁਸੀਂ ਚੁੱਪ ਕਰਕੇ ਸਰਕਾਰ ਦੀ ਤਰ੍ਹਾਂ, ਜਿਵੇਂ ਸੈਂਟਰ ਸਰਕਾਰ ਮੂੰਹ ਦੇ ਵਿੱਚ ਲੌਂਗ ਪਾ ਕੇ ਬੈਠੀ ਹੈ, ਇਸੇ ਤਰ੍ਹਾਂ ਤੁਸੀਂ ਬੈਠੇ ਹੋ। ਤੁਹਾਨੂੰ ਕੀ ਮਤਲਬ ਇਹ ਗੱਲ ਸੋਭਾ ਪਾਉਂਦੀ ਆ ਅੱਜ ਦਿਨ ਬਈ ਤੁਸੀਂ ਆਪਣੇ ਘਰਾਂ ਦੇ ਵਿੱਚ ਬੈਠੋ? ਤੁਹਾਨੂੰ ਇਹ ਹਿੱਤਾਂ ਦੇ ਬਾਰੇ ਕੋਈ ਪਤਾ ਨਹੀਂ ਵੀ ਅਸੀਂ ਕਿਸਾਨਾਂ ਦੀ ਲੜਾਈ ਲੜਦੇ ਆ ਨੇਤਾ ਹੋਣ ਦੇ ਨਾਤੇ, ਵੀ ਤੁਸੀਂ ਅੱਜ ਆਪਣੇ ਘਰਾਂ 'ਚ ਬੈਠੇ ਹੋ ਵੀ ਆਹ ਲੜਾਈ ਨਹੀਂ ਕਿਸਾਨੀ ਦੀ।
ਨਹੀਂ, ਤੁਹਾਨੂੰ ਕੀ ਲੱਗਦਾ ਇਹ ਲੜਾਈ ਇਕੱਲੀ ਕਿਸਾਨਾਂ ਦੀ ਆ ਜਾਂ ਸਾਰੇ ਵਰਗਾਂ ਦੀ ਕਿਸਾਨ ਲੜਾਈ ਲੜ ਰਹੇ ਆ?
ਕਿਸਾਨੀ ਹਿੱਤਾਂ ਦੀ ਲੜਾਈ ਨਹੀਂ। ਇਹ ਦੇਖੋ ਜੀ, ਅੱਜ ਮੈਂ ਤਾਂ ਇਹ ਗੱਲ ਕਹਿ ਸਕਦਾ ਵੀ ਇਹ ਜੋ ਡੱਲੇਵਾਲ ਨੇ ਇੰਨੀ ਵੱਡੀ ਇਹ ਚੰਗਿਆੜੀ ਇੱਕ ਫੈਲਾ ਦਿੱਤੀ ਅੱਗ, ਇਹ ਅੱਜ ਸਾਡੇ ਹਿੰਦੁਸਤਾਨ ਤੱਕ ਹੀ ਸੀਮਤ ਨਹੀਂ ਰਹਿ ਗਈ, ਅੱਜ ਇਹ ਦੁਨੀਆ ਦੀ ਵਰਲਡ ਵਾਈਡ ਜਿਹੜੀ ਲੜਾਈ ਹੈ ਇਹ ਉਹ ਹੋ ਗਈ। ਇਹ ਇਸ ਗੱਲ ਤੋਂ ਇਹ ਵੀ ਮੈਨੂੰ ਨਜ਼ਰ ਆਉਂਦਾ ਬਈ ਕਿਤੇ ਐਸਾ ਨਾ ਹੋਵੇ ਵੀ ਇਹ ਕੋਈ ਹੋਰ ਵੀ ਵਿਰਾਟ ਰੂਪ ਧਾਰ ਸਕਦੀ ਆ, ਅਗਰ ਡੱਲੇਵਾਲ ਜੀ ਦਾ ਕੁਛ ਨਾ ਕੁਛ ਕਿਸੇ ਤਰ੍ਹਾਂ ਦਾ ਪ੍ਰਮਾਤਮਾ ਦੇ ਵੱਲੋਂ ਉਹਦਾ ਹਾਂ ਕੋਈ ਨੁਕਸਾਨ ਹੋ ਜਾਂਦਾ, ਇਹ ਉਹ ਵਿਰਾਟ ਰੂਪ ਐਸਾ ਧਾਰੂਗੀ ਜਿਸ ਦੇ ਨਾਲ ਇੱਥੇ ਹੋ ਸਕਦਾ ਕਾਰਪੋਰੇਟ ਤੇ ਗਰੀਬ ਜਿਹੜੀ ਆ ਜਨਤਾ ਖੜੀ ਆ, ਕਿਸਾਨੀ ਖੜੀ ਆ ਨਾ, ਸ਼ਾਇਦ ਇਹ ਆਮੋ ਸਾਹਮਣੇ ਟਕਰਾਅ ਦੇ ਵਿੱਚ ਆ ਜਾਣ।
ਨੁਕਸਾਨ ਹੁੰਦਾ ਤਾਂ। ਹਾਂ, ਮੈਂ ਇਦਾਂ ਦੇ ਹਾਲਾਤ ਬਣ ਜਾਣਗੇ।
ਇਦਾਂ ਦੇ ਹਾਲਾਤ ਇਹ ਮੇਰਾ ਖਿਆਲ ਕਹਿੰਦਾ ਵੀ ਬਣਦੇ ਜਾ ਰਹੇ ਨੇ, ਆ ਰਹੇ ਸਰਕਾਰ ਨੇ ਬਣਾ ਲੈਣੇ ਨੇ। ਹਾਲੇ ਵੀ ਸਮਾਂ, ਮੈਂ ਸਰਕਾਰ ਨੂੰ ਬੇਨਤੀ ਕਰਦਾ, ਮੋਦੀ ਸਾਹਿਬ ਨੂੰ ਵੀ ਬੇਨਤੀ ਕਰਦਾ, ਬਾਕੀ ਆ ਭਗਵੰਤ ਮਾਨ ਸਾਡਾ ਨਚਾਰ ਹੈ, ਇਹਨੂੰ ਵੀ ਮੈਂ ਬੇਨਤੀ ਕਰਦਾ ਵੀ ਵਿੱਚ ਪੈ ਕੇ ਪਵਾ ਕੇ ਇਸ ਮਸਲੇ ਨੂੰ ਹੱਲ ਕਰੋ, ਤਾਂ ਕਿ ਕਿਸਾਨ ਅੰਨਦਾਤਾ ਜਿਸ ਨੇ ਸਾਰੀ ਦੁਨੀਆ ਦਾ ਪੇਟ ਭਰਿਆ, ਆਪ ਭੁੱਖਾ ਬੈਠਾ ਹੈ, ਅੱਜ ਤੁਹਾਨੂੰ ਸ਼ਰਮ ਨਹੀਂ ਆਉਂਦੀ ਇੰਨੀਆਂ ਸਰਕਾਰਾਂ ਨੂੰ?
ਸਰਕਾਰ ਤਾਂ ਇਸ ਵੇਲੇ ਜੀ ਆਪਣੀ ਪੰਜਾਬ ਦੀ ਜਿਹੜੀ ਆ ਉਹ ਇਲੈਕਸ਼ਨਾਂ ਵਿੱਚ ਬਿਜ਼ੀ ਹੋ ਗਈ ਆ, ਉਹ ਐਮਸੀ ਦੇ ਇਲੈਕਸ਼ਨ ਚੱਲ ਰਹੇ ਆ, ਉਹਨਾਂ ਨੂੰ ਮੈਨੂੰ ਤੇ ਲੱਗਦਾ ਨਹੀਂ ਵੀ ਉਹ ਇਸ ਕੰਮ ਲਈ ਸੁਹਿਰਦ ਆ।
ਮੈਂ ਸਮਝਦਾ, ਮੈਂ ਉਹੀ ਗੱਲ ਕਰਦਾ ਵੀ ਇਹਨਾਂ ਨੂੰ ਕੀ ਚਾਹੀਦਾ, ਇਹਨਾਂ ਨੂੰ ਸਿਰਫ ਚੋਣਾਂ ਦਿਸ ਗਈਆਂ, ਇਹਨਾਂ ਨੂੰ ਕੁਰਸੀਆਂ ਦਿਸਦੀਆਂ ਨੇ। ਉਹ ਜਿਹੜੇ ਕੁਛ ਨਾਲ ਮਗਰ ਲਾਏ ਹੋਏ ਨੇ ਨਾ ਕੁਛ ਚੰਦ ਲੋਕ, ਉਹ ਉਹਨਾਂ ਦੇ ਸਿਰ ਦੇ ਉੱਤੇ ਕਹਿੰਦੇ ਨੇ ਵੀ ਇਹਨਾਂ ਦੇ ਹੱਥਾਂ ਦੇ ਵਿੱਚ ਜਨਤਾ, ਜਿਵੇਂ ਕਿ ਪੰਚ ਸਰਪੰਚ ਪਿੰਡਾਂ ਦੇ ਵਿੱਚ ਬਣੇ ਨੇ। ਤੁਸੀਂ ਦੇਖਿਆ ਹੀ ਆ ਕਿੰਨੀ ਜਗ੍ਹਾ ਐਤਕੀ ਗੋਲੀਆਂ ਚੱਲੀਆਂ, ਕਿੰਨੇ ਸ਼ੂਟਰ ਹੋਏ ਨੇ, ਕਿੰਨੀਆਂ ਮੌਤਾਂ ਹੋਈਆਂ ਨੇ ਪੰਚਾਇਤ ਇਲੈਕਸ਼ਨਾਂ ਦੇ ਵਿੱਚ।
ਪੰਚਾਇਤ ਇਲੈਕਸ਼ਨਾਂ ਵਿੱਚ ਨਾ ਤਾਜ਼ਾ ਉਦਾਹਰਨ ਆ,
ਕੀ ਕਰਿਆ? ਤਾਜ਼ਾ ਉਦਾਹਰਨ ਹੈ ਨਾ, ਇਹ ਉਹ ਲੋਕ ਨੇ ਜਿਹੜੇ ਮਤਲਬ ਸਿਰਫ ਸਾਡੇ ਚੰਦ ਲੋਕਾਂ ਨੂੰ ਦਬਕਾ ਕੇ ਕਰਕੇ ਚਾਰ ਪੈਸੇ ਟਕਿਆਂ ਦੀ ਖਾਤਰ ਗ੍ਰਾਂਟਾਂ ਦੇ ਰੂਪ ਦੇ ਵਿੱਚ ਲੈ ਕੇ ਉਹਨਾਂ ਨੂੰ ਹੜੱਪ ਕਰਕੇ ਮਤਲਬ ਆਪਣਾ ਜਿਵੇਂ ਕਹਿ ਲਓ ਵੀ ਜਨ ਜੀਵਨ ਹੈ ਜਿਹੜਾ ਉਹਨੂੰ ਆਪਣੇ ਨੂੰ ਚਲਾ ਲੈਂਦੇ ਨੇ, ਠੱਗ ਠਕਾ ਚਲਾ ਲੈਂਦੇ ਨੇ। ਇਹ ਲੋਕ ਗਾਹਾਂ ਤੋਂ ਗਾਹਾਂ, ਗਾਹਾਂ ਤੋਂ ਗਾਹਾਂ, ਇਹਨਾਂ ਦੀ ਇੱਕ ਚੈਨ ਬਣੀ ਹੋਈ ਹੈ ਮੰਤਰੀਆਂ ਤੱਕ।
ਮਤਲਬ ਸਾਰਾ ਸਰਕਲ ਬਣਿਆ ਹੋਇਆ।
ਹਾਂਜੀ, ਉਹ ਉੱਪਰ ਤੋਂ ਉੱਪਰ, ਉੱਪਰ ਤੋਂ ਉੱਪਰ ਲੈਵਲ ਵਾਲੇ, ਮਤਲਬ ਜਿੱਦਾਂ ਜਿੱਦਾਂ ਦਾ ਉਹਨਾਂ ਦਾ ਕੇਡਰ ਹੈ ਜਾਂ ਜਿੱਦਾਂ ਜਿੱਦਾਂ ਦਾ ਉਹਨਾਂ ਦਾ ਅਧਿਕਾਰ ਖੇਤਰ ਹੈ, ਉਦਾਂ ਉਦਾਂ ਦਾ ਉਹ ਆਪਣੀਆਂ ਡਫਲੀਆਂ ਵਜਾਉਣ ਲੱਗੇ ਹੋਏ ਨੇ ਤੇ ਲੁੱਟਣ ਤੇ ਕੁੱਟਣ ਲੱਗੇ ਹੋਏ ਨੇ ਜਨਤਾ ਨੂੰ, ਕਿਸਾਨੀ ਨੂੰ।
ਠੀਕ ਹੈ ਜੀ, ਠੀਕ ਹੈ।
ਆ ਕਿਸਾਨੀ ਰੋਲ ਖੜੀ ਹੈ।
ਤੇ ਇੱਕ ਵੀਰ ਜੀ ਇੱਥੇ ਆ ਪੋਸਟਰ ਲੈ ਕੇ ਆਏ ਸੀਗੇ, ਮੈਂ ਜਦੋਂ ਗੱਲ ਪੜ੍ਹੀ ਹੈ ਨਾ ਤੇ ਮੇਰੇ ਦਿਲ ਤੇ ਲੱਗੀ ਵੀ ਵਾਕਈ ਗੱਲ ਬਹੁਤ ਵਧੀਆ ਹੈ। ਅਸੀਂ ਜਗਜੀਤ ਸਿੰਘ ਡੱਲੇਵਾਲ ਨਾਲ ਹਾਂ, ਮਰਨ ਵਰਤ ਚਲੋ ਖਨੌਰੀ।
ਮਤਲਬ ਵੀਰ ਨੇ ਪੋਸਟਰ ਛਪਾਏ ਆ। ਵੀਰ ਜੀ, ਕੀ ਸੋਚ ਕੇ ਇਹ ਪੋਸਟਰ ਛਪਾਏ ਆ ਤੁਸੀਂ? ਇੱਥੇ ਗੱਡੀਆਂ ਵਾਲਿਆਂ ਨੂੰ ਵੰਡ ਰਹੇ ਸੀ ਤੇ ਪੰਜਾਬ ਦੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਵੀਰ ਜੀ, ਅਸੀਂ ਨਾ ਪੋਸਟਰ ਇਸ ਕਰਕੇ ਛਪਾਏ ਆ ਵੀ ਸਾਡਾ ਇੱਕ ਜਰਨੈਲ ਜੋ ਫਸਲਾਂ ਦੀ ਲੜਾਈ, ਸਾਡੀਆਂ ਨਸਲਾਂ ਦੀ ਲੜਾਈ, ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਣ ਵਾਸਤੇ ਵੀ ਅਸੀਂ ਤੁਹਾਡੇ ਪਿੱਛੇ ਲੜੇ ਆ, ਉਹਨਾਂ ਦੀ ਲੜਾਈ ਸਾਡਾ ਇੱਕ ਯੋਧਾ ਲੜ ਰਿਹਾ, ਸਾਡੇ ਨੇਤਾ ਹੀ ਲੜ ਰਹੇ ਆ, ਉਹਦੇ ਦੱਸਣ ਵਾਸਤੇ ਵੀ ਤੁਸੀਂ ਘਰਾਂ 'ਚ ਨਾ ਬੈਠੋ, ਉਹ ਸਾਡਾ ਜਰਨੈਲ ਲੜਾਈ ਲੜ ਰਿਹਾ। ਆਓ ਆਪਾਂ ਲੋਕਾਂ ਨੂੰ ਦੱਸਣ ਵਾਸਤੇ ਸਵੇਰ ਦੇ ਗੱਡੀ ਦੇ ਪੋਸਟਰ ਵੀ ਲਾਏ, ਕੱਲ੍ਹ ਵੀ ਲਾਏ ਤੇ ਅੱਜ ਵੀ ਲਾਏ ਆ। ਕੱਲ੍ਹ ਨੂੰ ਸਾਡੇ ਹੋਰ ਇਹ ਤੋਂ ਵਧੀਆ ਪੋਸਟਰ ਆਉਣਗੇ ਤਾਂ ਕਿ ਲੋਕਾਂ ਦੇ ਵਿੱਚ ਵਧੀਆ ਸੁਨੇਹਾ ਜਾਵੇ, ਲੋਕ ਘਰਾਂ 'ਚੋਂ ਨਿਕਲਣ, ਆ ਕੇ ਖਨੌਰੀ ਬਾਰਡਰ ਤੇ ਪਹੁੰਚਣ ਤਾਂ ਕਿ ਅਸੀਂ ਜਿਹੜੀਆਂ ਸਰਕਾਰ ਤੋਂ ਮਨਾਈਆਂ ਹੋਈਆਂ ਮੰਗਾਂ ਉਹਨੂੰ ਲਾਗੂ ਕਰਾ ਸਕੀਏ।
ਮਤਲਬ ਆਪਣੇ ਆਪਣੇ ਪਿੰਡ ਵਿੱਚ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ? ਜਿੱਦਾਂ ਹੁਣ ਪਿੰਡ 'ਚ ਕੋਈ ਬੰਦਾ ਉੱਥੇ ਗੱਡੀ ਲੈ ਕੇ, ਮੋਟਰਸਾਈਕਲ ਲੈ ਕੇ ਘੁੰਮਦਾ, ਮਤਲਬ ਉਦੋਂ ਇੱਥੇ ਨਹੀਂ ਵੀ ਆਇਆ ਜਾਂਦਾ, ਉਹ ਇਸ ਮੋਰਚੇ ਦੀ ਸਪੋਰਟ ਤੁਹਾਨੂੰ ਕੀ ਲੱਗਦਾ ਇਸ ਪੋਸਟਰ ਦੇ ਰਾਹੀਂ ਕਰ ਸਕਦਾ, ਸੁਨੇਹਾ ਦੇ ਸਕਦਾ ਆਪਣਾ?
ਹਾਂ, ਅਸੀਂ ਉਹਨਾਂ ਨੂੰ ਇੱਕ ਇਹ ਕਰਦੇ ਹਾਂ ਵੀ ਤੁਸੀਂ ਇਸ ਪੋਸਟਰ ਦੇ ਰਾਹੀਂ ਸਮਝੋ ਤੇ ਪਿੰਡਾਂ ਦੇ ਵਿੱਚ ਗੁਰਦੁਆਰਿਆਂ ਦੇ ਵਿੱਚ ਅਰਦਾਸਾਂ ਕਰਾਓ ਤੇ ਸਰਬੱਤ ਦੇ ਭਲੇ ਲਈ ਗੁਰੂ ਦਾ ਵੀ ਸਾਡੇ ਜਿਹੜੇ MSP ਸਾਨੂੰ ਮਿਲੇ, ਸਾਡਾ ਜਿਹੜਾ ਜਰਨੈਲ ਬੈਠਾ ਉਹਦੀ ਚੜ੍ਹਦੀ ਕਲਾ ਰਹੇ, ਉੱਥੇ ਅਰਦਾਸਾਂ ਕਰਾਉਣ ਜਿਵੇਂ ਮਰਜ਼ੀ ਹੈ ਵੀ ਚੜ੍ਹਦੀ ਕਲਾ ਸਾਡੇ ਜਰਨੈਲ ਦੀ ਰਹੇ ਤਾਂ ਜੋ ਅਸੀਂ ਜਿਹੜੀ ਗਰੰਟੀ ਆਪਣੀ MSP ਲੈ ਸਕੀਏ।
ਠੀਕ ਹੈ ਜੀ। ਦੋਸਤੋ, ਸਾਡੇ ਪਿੰਡ ਵਿੱਚ ਇਹ ਅਰਦਾਸ ਜਿਹੜੀ ਆ, ਜਿਹੜੀ ਵੀਰ ਜੀ ਨੇ ਗੱਲ ਕਹੀ ਆ ਨਾ, ਉਹ ਸ਼ੁਰੂ ਹੋ ਚੁੱਕੀ ਆ। ਮੈਂ ਜਲੰਧਰ ਜ਼ਿਲ੍ਹੇ ਦਾ ਜਮਸ਼ੇਰ ਪਿੰਡ ਆ ਮੇਰਾ, ਤੇ ਸਾਡੇ ਪਿੰਡ ਮੈਂ ਤਿੰਨ ਵਾਰੀ ਅਰਦਾਸ ਵਿੱਚ ਆ ਹਫ਼ਤੇ ਦੇ ਵਿੱਚ ਵਿੱਚ ਸ਼ਾਮਲ ਹੋ ਹਟਿਆ, ਤੇ ਮੈਂ ਤਿੰਨੇ ਵਾਰੀ ਇਹ ਗੱਲ ਸੁਣੀ ਆ ਵੀ ਕਿਸਾਨਾਂ ਦੀਆਂ ਹੱਕੀ ਮੰਗਾਂ ਲਈ ਜਿਹੜੇ ਕਿਸਾਨ ਧਰਨਿਆਂ ਉੱਤੇ ਬੈਠੇ ਆ, ਵੀ ਮਾਲਕਾ ਉਹਨਾਂ ਦੀ ਜਿਹੜੀ ਮਤਲਬ ਬਾਂਹ ਫੜ ਤੇ ਉਹਨਾਂ ਨੂੰ ਸਿਰੇ। ਬਾਬਾ ਜੀ, ਤੁਸੀਂ ਮੋਰਚੇ ਵਿੱਚ ਆਣ ਕੇ ਬੈਠੇ ਆ ਪੰਜਾਬ ਨੂੰ ਬਚਾਉਣ ਦੀ ਖਾਤਰ, ਹਿੰਦੁਸਤਾਨ ਨੂੰ ਬਚਾਉਣ ਦੀ ਖਾਤਰ, ਤੇ ਹੁਣ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਪੰਜਾਬ ਦੇ ਲੋਕਾਂ ਨੂੰ ਤੁਸੀਂ ਕੀ ਇੱਕ ਸੁਨੇਹਾ ਦੇਣਾ ਚਾਹੁੰਦੇ ਆ?
ਅਸੀਂ ਪੰਜਾਬ ਦੇ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਅੱਗੇ ਅਸੀਂ ਇੱਕ ਅੰਦੋਲਨ ਲੜੇ ਆ, ਉਸ ਦੇ ਵਿੱਚ ਬੇਸ਼ੱਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤਿੰਨ ਕਾਨੂੰਨ ਜਿਹੜੇ ਖੇਤੀ ਦੇ ਖਿਲਾਫ ਲਿਆਂਦੇ ਸੀ ਵਾਪਸ ਲੈ ਲਏ, ਪਰ ਉਹ ਕਿਸੇ ਦੂਸਰੇ ਤਰੀਕੇ ਨਾਲ ਜਿਹੜੇ ਉਹ ਸਾਡੇ ਤੇ ਅਪਲਾਈ ਹੋ ਰਹੇ ਹੈ ਔਰ ਕੀਤੇ ਹੋਏ ਵਾਅਦੇ ਜਿਹੜੇ ਸਾਡੇ ਨਾਲ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਾ ਕਰਕੇ ਸਾਡੇ ਪੰਜਾਬ ਦੇ ਔਰ ਦੇਸ਼ ਦੇ ਸਾਰੇ ਹੀ ਕਿਸਾਨਾਂ ਨਾਲ ਇਹਨਾਂ ਨੇ, ਬੀਜੇਪੀ ਸਰਕਾਰ ਨੇ ਇੱਕ ਧਰੋਹ ਕੀਤਾ ਔਰ ਉਸ ਮੰਗਾਂ ਨੂੰ ਮਨਵਾਉਣ ਵਾਸਤੇ ਔਰ ਦੇਸ਼ ਆਪਣੇ ਪੰਜਾਬ ਔਰ ਹਰਿਆਣਾ ਜੋ ਕਿ ਖੇਤੀ ਪ੍ਰਧਾਨ ਸੂਬੇ ਹੈ, ਇਹਨਾਂ ਦੀ ਅਰਥ ਵਿਵਸਥਾ ਔਰ ਇੱਥੋਂ ਦੇ ਪਾਣੀ ਔਰ ਫਸਲ ਔਰ ਨਸਲ ਨੂੰ ਬਚਾਉਣ ਵਾਸਤੇ ਜੋ ਕਿ ਗੈਰ ਰਾਜਨੀਤਿਕ SKM ਵੱਲੋਂ 12 ਫਰਵਰੀ ਤੋਂ ਜੋ ਕਿ ਇਹ ਅੰਦੋਲਨ ਵਿੱਢਿਆ ਗਿਆ ਹੈ, ਇਸ ਦੇ ਵਿੱਚ ਵੱਡੀ ਗਿਣਤੀ ਵਿੱਚ ਪਹੁੰਚ ਕੇ ਸਾਡੇ ਜਿਹੜਾ ਧਰਤੀ ਹੇਠਲੇ ਪਾਣੀ ਨੂੰ ਬਚਾਉਣਾ ਔਰ ਸਾਡੇ ਦੇ ਯੁਵਕ ਜਿਹੜੇ ਕਿ ਬਾਹਰ ਜਿਹੜੇ ਹੈ ਜਾਣੀ ਪਲਾਇਨ ਕਰ ਰਹੇ ਹੈ, ਆਪਣੇ ਰੋਜ਼ਗਾਰ ਦੀ ਜੋ ਹੈ ਕਿ ਭਾਲ ਦੇ ਵਿੱਚ ਇੱਥੋਂ ਡਾਈਵਰਟ ਹੋ ਰਹੇ ਆ ਸਾਡੇ ਪੰਜਾਬ ਦੇ ਵਿੱਚੋਂ ਔਰ ਹਰਿਆਣੇ ਦੇ ਵਿੱਚੋਂ, ਉਹਨਾਂ ਨੂੰ ਆਪਣੇ ਇੱਥੇ ਖੇਤੀ ਕਿੱਤੇ ਨਾਲ ਜੁੜ ਕੇ ਔਰ ਆਪਣੇ ਵਿਰਾਸਤ ਨਾਲ ਜੁੜੇ ਰਹਿਣ ਦੇ ਵਾਸਤੇ ਅਸੀਂ ਅਪੀਲ ਕਰਾਂਗੇ ਕਿ ਇਸ ਅੰਦੋਲਨ ਦੇ ਵਿੱਚ ਵੱਡੀ ਗਿਣਤੀ ਵਿੱਚ ਸ਼ਾਮਲ ਹੋ ਕੇ ਜੋ ਕਿ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣਾ ਇਸ ਅੰਦੋਲਨ ਨੂੰ ਜਿੱਤ ਪ੍ਰਾਪਤ ਕਰਨ ਵਾਸਤੇ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠੇ ਹੋਏ ਹੈ, ਉਹਨਾਂ ਦੀ ਸਪੋਰਟ ਕਰਨ ਵਾਸਤੇ ਇੱਥੇ ਖਨੌਰੀ ਬਾਰਡਰ ਤੇ ਵੱਡੀ ਗਿਣਤੀ ਵਿੱਚ ਪਹੁੰਚਣ ਔਰ ਇਹ ਜੋ ਅੰਦੋਲਨ ਹੈ ਇਹਨੂੰ ਸਫਲ ਬਣਾਉਣ।
ਤੇ ਤੁਸੀਂ ਕਿੱਥੋਂ ਆਏ ਜੀ? ਹਰਿਆਣੇ ਤੋਂ ਜੀ?
ਨਹੀਂ, ਅਬੋਹਰ ਤੋਂ। ਅਬੋਹਰ ਤੋਂ।
ਅਬੋਹਰ ਤੋਂ। ਤੇ ਤੁਸੀਂ ਜੀ?
ਅਬੋਹਰ ਤੋਂ।
ਤੁਸੀਂ?
ਫਾਜ਼ਿਲਕਾ ਤੋਂ।
ਫਾਜ਼ਿਲਕਾ ਤੋਂ।
ਹਾਂਜੀ।
ਤੁਸੀਂ ਜੀ?
ਜ਼ਿਲ੍ਹਾ ਫਾਜ਼ਿਲਕਾ।
ਤੁਸੀਂ ਜੀ?
ਜ਼ਿਲ੍ਹਾ ਫਾਜ਼ਿਲਕਾ।
ਤੁਸੀਂ ਜੀ?
ਜ਼ਿਲ੍ਹਾ ਫਾਜ਼ਿਲਕਾ ਜੀ।
ਲੋ ਬਈ, ਫਾਜ਼ਿਲਕੇ ਵਾਲਿਆਂ ਨੇ ਮੋਰਚਾ ਇੱਥੇ ਗੱਡ ਦਿੱਤਾ ਆ।
ਉਹ ਵੀ ਫਾਜ਼ਿਲਕਾ ਤੋਂ ਆ।
ਤੁਸੀਂ ਵੀ ਫਾਜ਼ਿਲਕਾ ਤੋਂ ਜੀ?
ਫਾਜ਼ਿਲਕਾ ਜੀ, ਫਾਜ਼ਿਲਕਾ। ਸਾਡੇ ਹੋਰ ਬੰਦੇ ਆ ਰਹੇ ਆ।
ਲੈ ਵੀ ਇਸ ਵੇਲੇ ਤੇ ਫਾਜ਼ਿਲਕਾ ਫਾਜ਼ਿਲਕਾ ਹੋਈ ਪਈ ਆ ਬਾਈ ਬਲੌਗ ਵਿੱਚ। ਤੁਹਾਡਾ ਪਿੰਡ ਕਿਹੜਾ ਭਾਈ?
ਪਿੰਡ ਬਾਗੇ ਵਾਲਾ ਜੀ, ਜ਼ਿਲ੍ਹਾ ਫਾਜ਼ਿਲਕਾ ਜੀ।
ਠੀਕ ਹੈ ਜੀ। ਹਾਂਜੀ ਦੋਸਤੋ, ਇਸ ਵੇਲੇ ਅਸੀਂ ਨਾ ਖਨੌਰੀ ਬਾਰਡਰ ਦੇ ਉੱਤੇ ਸਾਡੇ ਬਜ਼ੁਰਗ ਸਾਨੂੰ ਟੱਕਰੇ ਆ ਤੇ ਉਹਨਾਂ ਨਾਲ ਲੱਗੇ ਆ ਗੱਲਬਾਤ ਕਰਨ। ਤੇ ਹਾਂਜੀ ਬਾਬਾ ਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ?
ਸਾਨੂੰ ਇੱਥੇ ਅਸੀਂ ਜੱਦੇ ਹੀ ਬੈਠੇ ਹਾਂ, ਜਦੇ ਅਸੀਂ 13 ਫਰਵਰੀ ਤੋਂ ਆਏ ਹੋਏ ਹਾਂ।
ਹਾਂਜੀ।
ਪਹਿਲਾਂ ਅਸੀਂ ਉਧਰ ਸੀਗੇ, ਸੰਭੂ ਤੇ ਸੀਗੇ।
ਠੀਕ ਹੈ ਜੀ।
ਜਿੱਦਣ ਤੋਂ ਇੱਥੇ ਮਰਨ ਵਰਤ ਸ਼ੁਰੂ ਕਰਿਆ ਡੱਲੇਵਾਲ ਸਾਹਿਬ ਨੇ, ਉਦੋਂ ਤੋਂ ਅਸੀਂ ਇੱਥੇ ਆਏ ਹੋਏ ਹਾਂ 26 ਤਰੀਕ ਤੋਂ।
ਠੀਕ ਹੈ ਜੀ। ਮਾਈਕ ਹੈ।